ਕਹਿੰਦੇ ਨੇ ਜ਼ਿੰਦਗੀ ਜੀਣ ਦੇ ਲਈ ਦੋ ਚੀਜ਼ਾਂ ਬਹੁਤ ਜ਼ਰੂਰੀ ਨੇ, ਇੱਕ ਸਾਹ ਤੇ ਦੂਜਾ ਪਾਣੀ। ਪਰ ਕੀ ਹੋਵੇ ਜਦ ਇੱਕ ਮਹੀਨੇ ਤੋਂ ਤੁਹਾਡੇ ਘਰ ਦੇ ਵਿੱਚ ਪਾਣੀ ਨਾ ਆਇਆ ਹੋਵੇ? ਉਸੇ ਚੀਜ਼ ਨੂੰ ਅੱਜ ਤੁਹਾਡੇ ਸਾਹਮਣੇ ਦਿਖਾਉਣ ਦੇ ਲਈ ਅਸੀਂ ਪਹੁੰਚੇ ਹਾਂ ਪਿੰਡ ਮਸੌਲ ਦੇ ਵਿੱਚ। ਜੇ ਇਸ ਪਿੰਡ ਦੀ ਗੱਲ ਕੀਤੀ ਜਾਵੇ ਤਾਂ ਜ਼ਿਲ੍ਹਾ ਮੋਹਾਲੀ ਦਾ ਨਵਾਂ ਗਰਾਉਂ ਦਾ ਇਹ ਪਿੰਡ ਹੈਗਾ ਮਸੌਲ, ਜਿੱਥੇ ਪਿਛਲੇ ਇੱਕ ਮਹੀਨੇ ਤੋਂ ਕਿਹਾ ਜਾ ਰਿਹਾ ਕਿ ਪੀਣ ਵਾਲਾ ਪਾਣੀ ਜਿਹੜਾ ਹੈ ਉਹ ਨਹੀਂ ਪਹੁੰਚਿਆ, ਜਿਸ ਕਾਰਨ ਇਸ ਪਿੰਡ ਦੇ ਲੋਕ ਜਿਹੜੇ ਨੇ ਉਹ ਪਾਣੀ ਦੀ ਬੂੰਦ-ਬੂੰਦ ਤੋਂ ਤਰਸੇ ਹੋਏ ਨੇ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਕਿਹਾ ਇਹ ਜਾ ਰਿਹਾ ਕਿ ਇਸ ਪਿੰਡ ਦੇ ਵਿੱਚ ਪਾਣੀ ਦੀ ਸਪਲਾਈ ਦੀ ਪਾਈਪਲਾਈਨ ਜਿਹੜੀ ਹੈ ਉਹ ਟੁੱਟ ਗਈ ਸੀਗੀ, ਜਿਸ ਕਰਕੇ ਇਸ ਪਿੰਡ ਦੇ ਵਿੱਚ ਪਿਛਲੇ ਇੱਕ ਮਹੀਨੇ ਤੋਂ ਪਾਣੀ ਨਹੀਂ ਆਇਆ। ਪਰ ਕੀ ਇੱਥੇ ਦੇ ਲੋਕ ਮਹਿਸੂਸ ਕਰ ਰਹੇ ਨੇ, ਇਸ ਪਿੰਡ ਦੇ ਲੋਕ ਕੀ ਚਾਹੁੰਦੇ ਨੇ ਔਰ ਕਿਸ ਤਰੀਕੇ ਦੇ ਨਾਲ ਇਸ ਪਿੰਡ ਦੇ ਲੋਕ ਰੋਜ਼ ਜਦੋਜਹਿਦ ਕਰ ਰਹੇ ਨੇ ਪੀਣ ਵਾਲੇ ਪਾਣੀ ਨੂੰ ਇਕੱਠਾ ਕਰਨ ਦੀ, ਉਸ ਬਾਬਤ ਅੱਜ ਅਸੀਂ ਤੁਹਾਨੂੰ ਜਾਣਕਾਰੀ ਦੱਸਾਂਗੇ, ਜਾਣਕਾਰੀ ਦਿਖਾਵਾਂਗੇ ਵੀ ਔਰ ਪਿੰਡ ਵਾਲਿਆਂ ਨਾਲ ਵੀ ਗੱਲਬਾਤ ਕਰਾਂਗੇ, ਇੱਥੇ ਦੇ ਸਰਪੰਚ ਨਾਲ ਵੀ ਗੱਲਬਾਤ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿੰਨੀਆਂ ਮੁਸੀਬਤਾਂ ਦੇ ਵਿੱਚ ਇਹ ਪਿੰਡ ਹੈਗਾ। ਇਸ ਪਿੰਡ ਬਾਰੇ ਤੁਹਾਨੂੰ ਮੈਂ ਜ਼ਰੂਰ ਦੱਸ ਦੇਣਾ ਚਾਹੁੰਦਾ ਕਿ ਇਹ ਪਿੰਡ ਨਵਾਂ ਗਾਉਂ ਤੋਂ ਦੇ ਕਰੀਬ ਦਾ, ਨਵਾਂ ਗਾਉਂ ਦਾ ਪਿੰਡ ਹੈਗਾ ਇਸ ਪਿੰਡ ਦਾ ਨਾਮ ਹੈਗਾ। ਔਰ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਪਿੰਡ Chandigarh ਤੋਂ ਸਿਰਫ ਲਗਭਗ 10 ਕੁ ਕਿਲੋਮੀਟਰ ਦੀ ਦੂਰੀ ਦੇ ਉੱਤੇ ਹੈਗਾ। ਸਿੱਧੇ ਤੌਰ ਦੇ ਉੱਤੇ ਗੱਲ ਕਰਾਂ ਤਾਂ ਇਸ ਪਿੰਡ ਤੱਕ ਪਹੁੰਚਣ ਲਈ ਜੇਕਰ ਸੜਕ ਦਾ ਜ਼ਿਕਰ ਕੀਤਾ ਜਾਵੇ ਤਾਂ ਸੜਕ ਵੀ ਕੋਈ ਸਿੱਧੀ ਸੜਕ ਨਹੀਂ ਹੈ। ਸੜਕ ਦੇ ਹਾਲ ਬੇਹੱਦ ਬੇਹਾਲ ਨੇ ਔਰ ਹਰ ਥਾਂ ਦੇ ਉੱਤੋਂ ਟੁੱਟੀ ਹੋਈ ਸੜਕ ਜਿਹੜੀ ਹੈਗੀ ਹੈ ਉਹ ਇਸ ਰਾਹ ਤੱਕ, ਇਸ ਪਿੰਡ ਤੱਕ ਪਹੁੰਚਦੀ ਹੈ। ਜੇ ਮੈਂ ਗੱਲ ਕਰਾਂ ਇਸ ਪਿੰਡ ਦੇ ਵਿੱਚ ਤਾਂ ਮੋਬਾਈਲ ਦਾ ਨੈਟਵਰਕ ਵੀ ਜਿਹੜਾ ਹੈ ਇਸ ਕਹਿ ਸਕਦੇ ਹਾਂ ਕਿ ਪਿੰਡ ਦੇ ਵਿੱਚ ਪੂਰਨ ਤਰੀਕੇ ਦੇ ਨਾਲ ਨਹੀਂ ਆਉਂਦਾ। ਜੇ ਮੈਂ ਆਪਣਾ ਮੋਬਾਈਲ ਤੁਹਾਨੂੰ ਦਿਖਾਵਾਂ ਤਾਂ ਇਸ ਵਕਤ ਮੋਬਾਈਲ ਦੇ ਉੱਤੇ ਨੋ ਸਰਵਿਸ ਹੋ ਚੁੱਕੀ ਹੋਈ ਹੈ, ਯਾਨੀ ਕਿ ਜੇਕਰ ਪਿੰਡ ਵਾਸੀਆਂ ਨੂੰ ਕੋਈ ਆਪਣੀ ਗੱਲ ਚੱਕਣੀ ਵੀ ਪੈਂਦੀ ਹੈ, ਗੱਲ ਕਰਨੀ ਵੀ ਪੈਂਦੀ ਹੈ ਮੋਬਾਈਲ ਦੇ ਉੱਤੇ, ਤਾਂ ਇਸ ਪਿੰਡ ਤੋਂ ਬਾਹਰ ਨਿਕਲ ਕੇ ਗਾਹਾਂ ਜਾ ਕੇ ਫਿਰ ਨੈਟਵਰਕ ਆਉਂਦਾ। ਉਹ ਤਾਂ ਦੂਜੇ ਪਾਸੇ ਤੁਹਾਨੂੰ ਤਸਵੀਰਾਂ ਤੁਹਾਨੂੰ ਦਿਖਾਉਣਾ ਚਾਹਾਂਗੇ। ਤੁਸੀਂ ਦੇਖ ਸਕਦੇ ਹੋ ਕਿ ਜਿੱਦਾਂ ਹੀ ਅਸੀਂ ਇਸ ਪਿੰਡ ਦੇ ਵਿੱਚ ਆਏ ਹਾਂ ਤਾਂ ਬੱਚੇ ਜਿਹੜੇ ਨੇ ਤੁਸੀਂ ਦੇਖ ਸਕਦੇ ਹੋ ਪਿੰਡ ਦੇ ਉਹ ਇੱਥੇ ਪਹੁੰਚ ਗਏ ਨੇ, ਪਿੰਡ ਵਾਸੀ ਵੀ ਜਿਹੜੇ ਨੇ ਇੱਥੇ ਪਹੁੰਚ ਗਏ ਨੇ। ਔਰ ਸਿੱਧੇ ਤੌਰ ਦੇ ਉੱਤੇ ਗੱਲ ਕਹੀਏ ਤਾਂ ਪਾਣੀ ਦੀ ਕਿੱਲਤ ਦੇ ਕਾਰਨ ਪਿੰਡ ਵਾਸੀ ਜਿਹੜੇ ਨੇ ਉਹ ਕਾਫੀ ਇੱਥੇ ਤਰਾਸਦ ਨਜ਼ਰ ਆ ਰਹੇ ਨੇ। ਸੋ ਪਿੰਡ ਵਾਸੀਆਂ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਦੋਂ ਤੋਂ ਪਾਣੀ ਜਿਹੜਾ ਇਸ ਪਿੰਡ ਵਿੱਚ ਨਹੀਂ ਪਹੁੰਚਿਆ।
ਪਿੰਡ ਦੇ ਵਾਸੀਆਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ। ਪਿੰਡ ਦੇ ਵਿੱਚ ਅਸੀਂ ਘਰਾਂ 'ਚ ਪਹੁੰਚੇ ਹਾਂ ਔਰ ਇੱਥੇ ਇੱਕ ਸਾਡੇ ਨਾਲ ਬਜ਼ੁਰਗ ਬਾਹਰ ਖੜੇ ਨੇ। ਜਦੋਂ ਅਸੀਂ ਇੱਥੇ ਆਏ ਤੇ ਦੇਖ ਕੇ ਸਾਨੂੰ ਬਾਹਰ ਆ ਕੇ, ਜ਼ਰੂਰ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਕਰਮਾ ਜੀ।
ਕਰਮਾ ਜੀ, ਕਿੱਦਾਂ ਦੇਖੀਏ, ਜਰਾ ਬਾਹਰ ਨੂੰ ਆ ਜਾਓ ਜ਼ਰਾ, ਕਿਉਂਕਿ ਥੋੜਾ ਸੌਖਾ ਹੋ ਜਾਏਗਾ। ਕਿੰਨਾ ਸਮਾਂ ਹੋ ਗਿਆ ਤੁਹਾਡੇ ਇਸ ਪਿੰਡ ਮਸੋਲ ਦੇ ਵਿੱਚ ਪਾਣੀ ਜਿਹੜਾ ਉਹ ਨਹੀਂ ਆਇਆ ਔਰ ਸਰਕਾਰ ਨੂੰ ਕਿੰਨੀ ਕੁ ਗੁਹਾਰਾਂ ਲੱਗੀਆਂ ਨੇ?
ਇਹ ਤਾਂ ਹੀ ਮਹੀਨਾ ਹੋ ਗਿਆ, ਇੱਕ ਮਹੀਨੇ ਮਾ ਪਾਣੀ ਨਹੀਂ ਆਇਆ ਹੈ।
ਹਾਂ
ਬਾਕੀ ਸਰਕਾਰ ਪਾ ਕਰ ਰਹੇ ਆ ਕੋਸ਼ਿਸ਼ ਬਥੇਰੀ।
ਹਾਂ
ਫਿਰ ਉਹ ਸਾਡਾ ਬੋਰ ਆ ਜਿਹੜਾ, ਇਹਦੇ ਵੀ ਅੱਧੇ ਪੈਪ ਪਏ ਵੇ, ਅੱਧੇ ਅਸੀਂ ਰਹਿ ਗਏ। ਇਹ ਵੀ ਕਹਿ ਰਹੇ ਵੀ ਕਾਗਜ਼ਾਂ ਮਾ ਚਾਲੂ ਹੋਇਆ ਵਾ ਬੋਰ।
ਅੱਛਾ, ਮਤਲਬ ਤੁਸੀਂ ਚੈੱਕ ਕਰਾਇਆ ਸੀਗਾ ਕਾਗਜ਼ਾਂ 'ਚੋਂ ਬੋਰ ਚਾਲੂ ਆ?
ਹਾਂ, ਕਾ ਬੋਰ ਕਾ ਚਾਲੂ ਹੋਇਆ ਵਾ ਇਹ।
ਹਾਂ
ਬਾਕੀ ਅੱਜ ਗਏ ਵੀ ਆ, ਆਈ ਵੀ ਆ ਸਰਕਾਰ ਕੋ ਲਾਈਨਾਂ ਦੋ ਤਿੰਨ ਪੈਣੇ ਨੂੰ।
ਹਾਂ
ਗਏ ਵੇ ਬੰਦੇ ਕੰਮ ਕਰਨੇ ਨੂੰ, ਨਹੀਂ ਕਹਿ ਰਹੇ ਵੀ 2 ਦਿਨ ਰੁਕਣੇ ਆ ਹੋਰ ਪਾਣੀ ਨੂੰ।
ਹਾਂ ਹਾਂ ਹਾਂ। ਹੁੰਦਾ ਇੱਕ ਮਹੀਨਾ ਹੋ ਗਿਆ ਔਰ ਪਾਣੀ ਜਿਹੜਾ ਇੱਥੇ ਨਹੀਂ ਪਹੁੰਚਿਆ ਹੈ ਨਾ। ਪਰ ਕੀ ਪਿੰਡ ਦੇ ਸਰਪੰਚ ਹਰਾਣਾ ਜਾਂ ਪਿੰਡ ਦੇ ਸਰਪੰਚ ਨੇ ਸਰਕਾਰ ਤੱਕ ਗੁਹਾਰ ਕੀਤੀ ਹੋਵੇ, ਪਿੰਡ ਵਾਸੀਆਂ ਨੇ ਕਿਸ ਤਰੀਕੇ ਸਰਕਾਰ ਤੱਕ ਗੁਹਾਰ ਲਗਾਈ ਹੈ?
ਕਈ ਵਾਰੀ ਖਬਰਾਂ ਵੀ ਲਵਾ ਲਈਆਂ, ਕਈ ਵਾਰੀ।
ਹੂੰ
ਹਾਂਜੀ, ਕਈ ਵਾਰੀ ਖਬਰਾਂ ਲਵਾ ਲਈਆਂ, ਪਰ ਅਜੇ ਕੋਈ ਅਸਰ ਨਹੀਂ ਹੈ।
ਹੂੰ ਪਰ ਕੋਈ ਅਸਰ ਨਹੀਂ। ਹੂੰ ਕਾਰਨ ਕੀ ਦੱਸਦੇ ਆ ਕਿ ਇੱਕ ਮਹੀਨੇ ਤੋਂ ਪਾਣੀ ਇੱਥੇ ਕਿਉਂ ਨਹੀਂ ਪਹੁੰਚਿਆ ਪੀਣ ਵਾਲਾ?
ਬਾਜੀ ਨੂੰ ਕਹਿ ਰਹੇ ਵੀ ਲਾਈਨ ਨਹੀਂ ਜੁੜਦੀ ਜੀ, ਕਹਾ ਰਸਤੇ ਖਰਾਬ ਹੋ ਗਏ।
ਹੂੰ
ਬਰਸਾਤ ਪਈ ਨੂੰ ਮੈਂ ਕਿਹਾ ਜਾਂ 10 ਦਿਨ ਹੋ ਗਏ ਨੇ, ਬਰਸਾਤ ਵੀ ਨਹੀਂ ਪਈ ਮੁੜਕਾ।
ਹੂੰ ਮਤਲਬ ਬਰਸਾਤਾਂ ਕਰਕੇ ਲਾਈਨਾਂ ਖਰਾਬ ਹੋ ਗਈਆਂ।
ਹਾਂ, ਕਹਾ ਬਰਸਾਤਾਂ ਕਰਕੇ ਲਾਈਨਾਂ ਖਰਾਬ ਹੋ ਗਈਆਂ।
ਹਾਂ,
10 ਦਿਨ ਹੋ ਗਏ ਅੱਜ।
ਠੀਕ ਹੈ। ਸੋ ਕਹਿ ਰਹੇ ਨੇ ਕਿ ਸਰਕਾਰਾਂ ਤਾਂ ਗੁਹਾਰਾਂ ਜ਼ਰੂਰ ਲਗਾਈਆਂ ਨੇ, ਗੁਹਾਰਾਂ ਕਹਿੰਦੇ ਨੇ ਜ਼ਰੂਰ ਲਗਾਈਆਂ ਨੇ, ਪਰ ਇੱਧਰ ਤੁਹਾਨੂੰ ਦਿਖਾ ਦਿੰਦੇ, ਤੁਸੀਂ ਦੇਖ ਸਕਦੇ ਹੋ ਕਿ ਇਹੋ ਜਿਹੇ ਟੈਂਕਰਾਂ ਦੇ ਵਿੱਚ ਪਾਣੀ ਜਿਹੜਾ ਭਰ ਕੇ ਇਹ ਜਿਹੜੇ ਟੱਬ ਹੈਗੇ ਨੇ ਜਾਂ ਫਿਰ ਇਹਨਾਂ ਜਿਹਨੂੰ ਕਹਿ ਲਈਏ ਕਿ ਵੱਡੀਆਂ ਬਾਲਟੀਆਂ ਨੇ, ਇਹਨਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਭਰ ਕੇ ਰੱਖਿਆ ਔਰ ਪਾਣੀ ਦੀ ਹਾਲਤ ਦੇਖੀ ਜਾ ਸਕਦੀ ਹੈ ਕਿ ਕਿਸ ਤਰੀਕੇ ਦਾ ਪਾਣੀ ਜਿਹੜਾ ਇੱਥੇ ਆ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਵਿੱਚ ਰੱਖਿਆ ਗਿਆ ਹੋਇਆ ਔਰ ਪਾਣੀ ਬਹੁਤ ਜ਼ਿਆਦਾ ਮਾੜੀ ਹਾਲਾਤ ਦੇ ਵਿੱਚ ਇਹ ਪਾਣੀ ਹੈਗਾ। ਹਾਲਾਂਕਿ ਪੀਣ ਵਾਲੇ ਪਾਣੀ ਨੂੰ ਲੈ ਕੇ ਬਹੁਤ ਜ਼ਿਆਦਾ ਇੱਥੇ ਕਿੱਲਤ ਬਣੀ ਹੋਈ ਹੈ। ਇੱਧਰ ਕੁਝ ਸਾਡੀ ਮਾਤਾ ਜੀ ਵੀ ਮੌਜੂਦ ਨੇ, ਜ਼ਰੂਰ ਮਾਤਾ ਜੀ ਨਾਲ ਵੀ ਗੱਲਬਾਤ ਕਰਾਂਗੇ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ। ਮਾਤਾ ਜੀ, ਕੀ ਨਾਂ ਤੁਹਾਡਾ?
ਮੇਰਾ ਤਾਂ ਜੀ ਮਾਨ ਕੌਰ ਆ।
ਮਾਨ ਕੌਰ। ਮਾਤਾ ਜੀ, ਕਿੱਦਾਂ ਦੇਖਿਆ ਜਾਵੇ ਮਸੋਲ ਪਿੰਡ ਦੇ ਵਿੱਚ ਕਿੰਨੇ ਸਮੇਂ ਤੋਂ ਪਾਣੀ ਪੀਣ ਵਾਲਾ ਨਹੀਂ ਆਇਆ?
ਨਹੀਂ ਆਇਆ ਜੀ, ਡੇਢ ਮਹੀਨਾ ਹੋ ਲਿਆ।
ਡੇਢ ਮਹੀਨਾ ਹੋ ਲਿਆ।
ਹਾਂਜੀ, ਇਹ ਵੀ ਟੈਂਕਰ ਆਉਂਦੇ ਆ, ਕਿੱਥੇ ਬੱਚਿਆਂ ਵਾਲਿਆਂ ਨੂੰ ਭਰਨਾ ਨਹੀਂ ਮਿਲਦਾ।
ਹੂੰ
ਨਹਾਣੇ ਤੇ ਵੀ ਰਹੇ ਵੇ ਆ, ਬੱਚਿਆਂ ਦੀ ਵੀ ਹਾਲਤ ਖਰਾਬ ਹੋਈ ਵੀ ਪਈ ਆ।
ਹੂੰ ਹੂੰ
ਬਤਾਓ, ਪਾਣੀ ਗੈਲ ਬੰਦਾ ਜੂਆ।
ਹੂੰ
ਇੱਥੇ ਪਰ ਦੱਸੋ ਜੀ।
ਮਤਲਬ ਪਾਣੀ ਬਿਲਕੁਲ ਵੀ ਨਹੀਂ ਆ ਰਿਹਾ। ਕੋਈ ਸਰਕਾਰੀ ਮੁਲਾਜ਼ਮ ਤੁਹਾਡੇ ਤੱਕ ਪਹੁੰਚੇ ਹੋਣ, ਕਿਸੇ ਨੇ ਸਰਕਾਰੀ ਕੋਈ ਲੋਕ ਤੁਹਾਡੇ ਤੱਕ ਪਹੁੰਚੇ?
ਨਹੀਂ ਜੀ, ਕੋਈ ਨਹੀਂ ਪਹੁੰਚਿਆ ਨਾ। ਇਹ ਵੇ ਵਿਚਾਰੇ ਥੱਲੇ ਦੇ ਮੁੱਲ ਲਿਆਂਦੇ ਆ ਟੈਂਕਰ, ਹੁਣ ਬੱਚਿਆਂ ਨੂੰ ਖਿਲਾਵਾਂ ਆਕ ਪਾਣੀ ਮੁੱਲ ਲਿਆਵਾਂ, ਕੋਈ ਉਰਾ ਹਾਲਦਾਤ ਨਹੀਂ ਹੈ ਬੱਚਿਆਂ ਦੀ।
ਪਾਣੀ ਤੁਹਾਨੂੰ ਮੁੱਲ ਖਰੀਦਣਾ ਪੈ ਰਿਹਾ ਹੁਣ ਇੱਥੇ?
ਹਾਂਜੀ, ਪਾਣੀ ਮੁੱਲ ਲਿਆ ਰਹੇ ਆ। ਇਹ ਵੀ ਜਿਨ੍ਹਾਂ ਪਾ ਗੁੰਜਾਇਸ਼ ਨਹੀਂ, ਉਹ ਵਿਚਾਰੇ ਬੈਠੇ ਆ। ਮਾਲ ਬੱਛੂ ਵੀ ਪੀਣੇ ਵਾਲਾ, ਬੱਚੇ ਵੀ ਨਹਾਣੇ ਵਾਲੇ, ਕੱਪੜੇ ਬਿਨਾਂ ਵੀ ਸਰਦਾ ਨਹੀਂ ਹੈ। ਬਈ ਦੱਸੋ ਕਿਆ ਹਾਲ ਦੱਸ ਹੋਊਗਾ।
ਤੇ ਡੇਢ ਮਹੀਨਾ ਹੋ ਗਿਆ ਕਿ ਤੁਹਾਡੇ ਜਿੱਦਾਂ ਸਰਪੰਚ ਵੀ ਹੈਗੇ ਇਸ ਪਿੰਡ ਦੇ ਵਿੱਚ ਹੋਣੇ, ਹੋਰ ਵੀ ਹੋਣੇ ਆ, ਉਹਨਾਂ ਨੇ ਸਰਕਾਰ ਤੱਕ ਪਹੁੰਚ ਕੀਤੀ ਹੈ ਕੁਝ ਕਿਸੇ ਤੱਕ, ਜਾਂ ਕੋਈ ਅਫਸਰ ਹੋਣ ਜਾਂ ਅਫਸਰਾਨ ਹੋਣ ਦਾ ਪਹੁੰਚ ਕੀਤੀ ਹੋਵੇ?
ਨਹੀਂ ਜੀ, ਮੈਂ ਤਾਂ ਰਾਤੀ ਆਈ ਹਾਂ, ਹੈ ਮੈਂ ਉਰੀ ਕੇ ਰਹਿਣੇ ਵਾਲੀ ਹਾਂ, ਵੀ ਮੈਂ ਆਪਣੇ ਪਿਓਕਿਆਂ ਮਕਰੌਰ ਰਹਿੰਦੀ ਹਾਂ। ਪਾਣੀ ਉੱਥੇ ਵੀ ਨਹੀਂ ਜਾ ਰਿਹਾ।
ਅੱਛਾ, ਉਹ ਵੀ ਲਾਗੇ ਪਿੰਡ ਹੈਗਾ ਅੱਗੇ?
ਹਾਂ, ਕਰੌਰ।
ਕਰੌਰ ਪਿੰਡ ਹੈ।
ਉੱਥੇ ਵੀ ਬਹੁਤ ਹਾਲਤ ਖਰਾਬ ਹੋ ਰਹੀ ਆ, ਬੱਚਿਆਂ ਦਾ ਬੁਰਾ ਹਾਲ ਹੋ ਰਿਹਾ ਪਾਣੀ ਢੋਂਦਿਆਂ ਦਾ।
ਬਿਮਾਰੀਆਂ ਲੱਗ ਰਹੀਆਂ ਨੇ ਲੋਕਾਂ ਨੂੰ?
ਹਾਂਜੀ, ਹਾਂ, ਲੱਗ ਰਹੀਆਂ। ਬੁਰਾ ਹਾਲ ਹੋ ਰਿਹਾ, ਲਾਈਟ ਵੀ ਨਹੀਂ ਆਉਂਦੀ ਹੈ। ਹਾਂ,
ਮਤਲਬ ਕਹੀਏ ਕਿ ਇਸ ਪਿੰਡ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਹੱਲੇ ਵੀ ਹੈਗੀਆਂ ਨੇ, ਫਿਰ ਭਾਵੇਂ ਉਹ ਲਾਈਟ ਦੀ ਹੋਵੇ, ਪਾਣੀ ਦੀ ਹੋਵੇ, ਕਿਸੇ ਚੀਜ਼ ਦੀ।
ਹਾਂਜੀ, ਬਹੁਤ ਹੈਰਾਨੀ ਹੋ ਰਹੀ ਬੱਚਿਆਂ ਦੀ। ਹਾਂ, ਹੁਣ ਅਸੀਂ ਬਜ਼ੁਰਗ ਹਾਂ ਜਿਹੜੇ, ਇਹਨਾਂ ਨੇ ਬਿਨਾਂ ਵੀ ਰਹਿ ਨਹੀਂ ਸਕਦੇ ਹੈਂ, ਕਾਸੀ ਬਿਨਾਂ ਨਹੀਂ ਰਹਿ। ਇਹ ਬੱਚਿਆਂ ਵਾਲੀਆਂ ਦੱਸੋ ਕਿੱਧਰ ਜਾਊਂਗੀਆਂ ਪਾਣੀ ਨੂੰ?
ਠੀਕ ਹੈ। ਸੋ ਇਹ ਪਿੰਡ ਦੇ ਬਜ਼ੁਰਗ ਨੇ ਜਿਨ੍ਹਾਂ ਨਾਲ ਅਸੀਂ ਤੁਹਾਡੀ ਗੱਲਬਾਤ ਕਰਾਈ ਹੈ, ਜੋ ਸਿੱਧੇ ਤੌਰ ਦੇ ਉੱਤੇ ਕਹਿ ਰਹੇ ਨੇ ਕਿ ਲਗਭਗ 1 ਮਹੀਨੇ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ ਔਰ ਇੱਥੇ ਪਾਣੀ ਜਿਹੜਾ ਉਹ ਨਹੀਂ ਪਹੁੰਚਿਆ। ਪਾਣੀ ਦੀ ਕਿੱਲਤ ਕਿੰਨੀ ਜ਼ਿਆਦਾ ਹੈਗੀ, ਜਿਸ ਕਰਕੇ ਕਹਿ ਰਹੇ ਨੇ ਕਿ ਟੈਂਕਰ ਆਉਂਦੇ ਤਾਂ ਹੈ ਪਰ ਉਹ ਮੁੱਲ ਲਿਆਣੇ ਪੈਂਦੇ ਨੇ। ਕਹਿ ਰਹੇ ਨੇ ਕਿ ਪੈਸੇ ਉਹ ਆਪਣੀ ਰੋਟੀ ਤੇ ਲਾਉਣ ਜਾਂ ਫਿਰ ਪਾਣੀ ਖਰੀਦਣ ਦੇ ਉੱਤੇ ਲਾਉਣ। ਅੱਗੇ ਚੱਲਦੇ ਹਾਂ ਪਿੰਡ ਦੇ ਵਿੱਚ ਜੀ।
ਨਹਾਣੇ ਬਿਨਾਂ ਵੀ ਰਹਿ ਨਹੀਂ ਸਕਦੇ ਹੈਂ, ਉਹ ਪਾਣੀ ਪੀਣੇ ਬਿਨਾਂ ਵੀ ਰਹਿ ਨਹੀਂ ਸਕਦੇ। ਅੱਜ ਕੱਲ੍ਹ ਰੋਹੀ ਆ ਜੀ, ਗਰਮੀ ਇੰਨੀ ਪੈ ਰਹੀ ਆ, ਪਾਣੀ ਬਗੈਰ ਮਰ ਵੀ ਸਕਦੇ ਆ।
ਠੀਕ ਹੈ। ਸੋ ਕਹਿ ਰਹੇ ਨੇ ਕਿ ਕਾਫੀ ਟਾਈਮ ਹੋ ਗਿਆ ਨਾ ਇਹ ਨਹਾ ਪਾਏ ਨੇ, ਪਾਣੀ ਪੀਣ ਦਾ ਜਾਂ ਸਭ ਤੋਂ ਵੱਡੀ ਗੱਲ ਉਹੀ ਹੈ, ਕਹਿੰਦੇ ਕਿ ਅਸੀਂ ਪਾਣੀ ਦੀ ਜ਼ਰੂਰਤ ਹਰ ਪਾਸੇ ਹੈਗੀ ਹੈ, ਉਹ ਪਾਣੀ ਦੀ ਜ਼ਰੂਰਤ ਕਿੱਦਾਂ ਪੂਰੀ ਕਰੀਏ, ਹਰ ਥਾਂ ਦੇ ਉੱਤੇ ਕਿੱਦਾਂ ਪੂਰੀ ਕਰੀਏ। ਅੱਗੇ ਚੱਲਦੇ ਹਾਂ ਪਿੰਡ ਦੇ ਵਿੱਚ, ਤੁਹਾਨੂੰ ਹੋਰ ਦਿਖਾਵਾਂਗੇ। ਮਸੂਰ ਪਿੰਡ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਔਰ ਇੱਥੇ ਇੱਕ ਸਾਡੇ ਨਾਲ ਮੈਡਮ ਹੈਗੇ ਨੇ। ਇਹਨਾਂ ਨੇ ਤੁਸੀਂ ਦੇਖ ਸਕਦੇ ਹੋ ਕਿ ਭਾਂਡੇ ਇਹ ਮਾਂਜ ਰਹੇ ਨੇ ਔਰ ਭਾਂਡੇ ਮਾਂਜੇ ਜਿਸ ਪਾਣੀ ਨਾਲ ਜਾ ਰਹੇ ਨੇ, ਉਸ ਪਾਣੀ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਕਿ ਕਿਸ ਹਾਲਤ ਦੇ ਵਿੱਚ ਉਹ ਪਾਣੀ ਹੈਗਾ। ਮਤਲਬ ਮੈਨੂੰ ਪਤਾ ਲੱਗਿਆ ਪਿੰਡ 'ਚ ਕਹਿੰਦੇ ਕਿ ਪਿਛਲੇ 1 ਤੋਂ 1.5 ਮਹੀਨਾ ਹੋ ਗਿਆ ਪਾਣੀ ਨਹੀਂ ਆਇਆ। ਸਰਕਾਰਾਂ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ, ਕਿਸੇ ਨੇ ਕੋਈ ਅਫਸਰਾਂ ਤੱਕ ਪਹੁੰਚ ਕੀਤੀ ਹੋਵੇ, ਪ੍ਰਸ਼ਾਸਨ ਤੱਕ ਪਹੁੰਚ ਕੀਤੀ ਹੋਵੇ?
ਕਰਦੀ ਨੀ। ਹਾਂਜੀ, ਫਿਰ ਉਹ ਪਾਣੀ ਵੀ ਤੰਗੀ ਬਹੁਤ ਵਾ ਵੀ ਪਾਣੀ ਵੀ ਕਿੱਥੋਂ ਇੰਨਾ ਭਰ ਸਕਦੇ ਹਾਂ ਅਸੀਂ ਵੀ ਬੱਚੇ ਨਿੱਕੇ ਨਿੱਕੇ ਆ।
ਹਾਂ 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 ਹਾਂ
ਬੱਚੇ ਦਾ ਕਿੱਥੇ ਬੰਦਾ ਪਾਣੀ ਲੈ ਕੇ ਭਰ ਜੇ, ਕਿ ਨਿੱਕੇ ਨਿੱਕੇ ਮੁੱਕ ਥੋੜਾ ਸਰਦਾ ਵਾ।
ਮਤਲਬ ਉਹ ਟੈਂਕੀਆਂ ਭੇਜ ਦਿੰਦੇ ਹੈ ਨਾ?
ਹਾਂ, ਟੈਂਕਰ ਆ ਗਿਆ ਕਿ ਨਾ ਵੀ ਆ ਗਿਆ, ਟੈਂਕਰ ਵੀ ਪਤਾ ਆ ਗਿਆ, ਨਹੀਂ ਵੀ ਪਤਾ ਹੈਗਾ।
ਉਹ ਵੀ ਪਤਾ ਨਹੀਂ ਕਿ ਆਣਾ ਕਿ ਨਹੀਂ ਆਣਾ।
ਹਾਂਜੀ ਹਾਂ, ਵੀ ਇੱਧਰ ਖੂਹੀ ਖਾਈ ਤੇ ਪਾਣੀ ਭਰ ਲਈਦਾ ਵਾ, ਪਾਣੀ ਤੰਗੀ ਆ ਤਾਂ ਬਹੁਤ ਜ਼ਿਆਦਾ।
ਨਹੀਂ, ਮਤਲਬ ਇੰਨੀ ਦੇਰ ਤੋਂ ਤੰਗੀ ਚੱਲ ਰਹੀ ਹੈ ਕਿ ਜਦੋਂ ਕੋਈ ਜਿੱਦਾਂ ਆਪਾਂ ਜ਼ਿਕਰ ਵੀ ਸੁਣਿਆ ਸੀ, ਕਹਿੰਦੇ ਕਿ ਵੋਟਾਂ ਦਾ ਵੀ ਕੋਈ ਜ਼ਿਕਰ ਇੱਥੇ ਹੁੰਦਾ ਹੈ, ਕਹਿੰਦੇ ਵੋਟ ਨਹੀਂ ਪਾਉਣੀ, ਕੁਛ ਇੱਦਾਂ ਦਾ ਵੀ ਮੈਂ ਸੁਣਿਆ ਚ ਆਇਆ।
ਹਾਂਜੀ, ਵੋਟਾਂ ਫਿਰ ਕਹਿ ਰਹੇ ਸੀ ਵੋਟਾਂ ਪਾਣੀਆਂ ਨਹੀਂ ਹੈਗੀਆਂ, ਇਹਨਾਂ ਦਾ ਪਾਤੀਆਂ ਕਰੋਰਗੇ ਪਾਈਆਂ ਨਹੀਂ ਹੈਗੀਆਂ, ਕਿਉਂਕਿ ਪੁਲ ਪੁਲ ਵੀ ਲੱਗ ਗਏ, ਪਾਣੀ ਵੀ ਇੱਧਰ ਆ ਰਿਹਾ, ਸਾਡੇ ਪਾਣੀ ਵੀ ਨਹੀਂ ਆਉਂਦਾ ਹੈਗਾ। ਪਾਣੀ ਤਾਂ ਬਹੁਤ ਤੰਗੀ ਆ, ਗਰਮੀ ਕਿੰਨੀ ਪੈ ਰਹੀ ਆ, ਇਸ ਕਰਕੇ ਨਾਲਾਂ ਕਾਲ ਟੁੱਟੀਆਂ ਹੋਈਆਂ, 2-3 ਮਹੀਨੇ ਹੋ ਨਾਲ ਟੁੱਟੀਆਂ ਨੂੰ ਵੀ। ਵੀ ਹੁਣ ਜੋੜਦੇ ਅਗਲਾ ਬੰਦਾ ਇੱਕ ਬੰਦਾ ਕਿਆ ਕਰੂ ਜੋੜਨੇ ਨਾਲਾਂ, ਜੇ ਪਾ ਸਕਦਾ ਮੈਂ ਨਾਲਾਂ ਵੀ ਜੋੜ ਦੇਵੇ, ਇਸ ਕਰਕੇ ਫਿਰ ਉਹ ਗੱਲ ਵਾ।
ਵੋਟਾਂ ਦਾ ਕਹਿੰਦੇ ਬਾਈਕਾਟ ਕੀਤਾ ਇੱਥੇ, ਫਿਰ ਉਹਨਾਂ ਕਹਿੰਦੇ ਵੋਟਾਂ ਨਹੀਂ ਪਾਣੀਆਂ ਹੁਣ ਤੋਂ।
ਹਾਂਜੀ, ਉਹ ਤਾਂ ਵੋਟਾਂ ਕਿਸੇ ਨੇ ਪਾਣੀਆਂ ਸੀ।
ਅੱਛਾ।
ਹਾਂਜੀ, ਜਦੋਂ ਪਾਣੀ ਆਊਗਾ ਤਾਂ ਵੋਟਾਂ ਪਾਉਂਗੇ, ਨਹੀਂ ਤਾਂ ਨਾ ਸੀ।
ਅੱਛਾ।
ਆ ਤਾਂ ਵੋਟਾਂ ਕਿਸੇ ਨੇ ਪਾਣੀਆਂ, ਤੇ ਸਾਡੇ ਪਾਣੀ ਤੰਗੀ ਬਹੁਤ ਆ ਰਹੀ ਆ।
ਠੀਕ ਹੈ। ਸੋ ਕਹਿ ਰਹੇ ਨੇ ਕਿ ਜੇ ਪਾਣੀ ਆਉਂਦਾ, ਜਦੋਂ ਕਹਿੰਦੇ ਵੋਟਾਂ ਜਦੋਂ ਆਉਂਦੀਆਂ ਨੇ ਤਾਂ ਉਸ ਵਕਤ ਵਾਅਦੇ ਕੀਤੇ ਜਾਂਦੇ ਨੇ, ਪਰ ਜਦੋਂ ਵੋਟਾਂ ਪੈ ਜਾਂਦੀਆਂ ਨੇ ਕਹਿੰਦੇ ਨੇ ਕਿ ਪਾਣੀ ਤੋਂ ਵੀ ਤਰਸੇ ਪਏ ਨੇ, ਔਰ ਕਹਿੰਦੇ ਜੇਕਰ ਪਾਣੀ ਆਏਗਾ ਤੇ ਵੋਟਾਂ ਪੈਣਗੀਆਂ, ਨਹੀਂ ਤਾਂ ਵੋਟਾਂ ਵੀ ਨਹੀਂ ਪੈਣਗੀਆਂ। ਸੋ ਸਾਡੇ ਨਾਲ ਰਮਨਪ੍ਰੀਤ ਸਿੰਘ ਜੀ ਫੋਨ ਲਾਈਨ ਤੇ ਮੌਜੂਦ ਨੇ, ਜੋ ਕਿ ਐਕਸੀਐਨ ਨੇ ਵਾਟਰ ਸਪਲਾਈ ਮੋਹਾਲੀ ਦੇ। ਰਮਨ ਸਰ, ਅੱਜ ਅਸੀਂ ਜਾ ਕੇ ਆਏ ਸੀਗੇ ਪਿੰਡ ਦੇ ਵਿੱਚ ਤੇ ਹਾਲਾਤ ਉੱਥੇ ਕਹਿ ਰਹੇ ਨੇ, ਲੋਕ ਉੱਥੇ ਕਹਿ ਰਹੇ ਨੇ ਕਿ ਪਿਛਲੇ 1 ਮਹੀਨੇ ਤੋਂ ਉੱਥੇ ਪਾਣੀ ਦੀ ਸਪਲਾਈ ਬੰਦ ਹੈ।
ਹਾਂਜੀ, ਇਹਦੇ 'ਚ ਜਿਹੜੀ ਪਾਣੀ ਦੀ ਸਪਲਾਈ ਹੈ ਉਹ ਮਹੀਨੇ ਤੋਂ ਤਾਂ ਨਹੀਂ ਬੰਦ। ਕੁਝ ਹਫ਼ਤੇ 10 ਦਿਨ ਪਹਿਲਾਂ ਨਾ ਜਿਹੜੀ ਮਸੌਲ ਦੀ ਸਪਲਾਈ ਹੈ ਉਹ ਵਾਟਰ ਸਪਲਾਈ ਸਕੀਮ ਜਾਂਦੀ ਹੈ ਟਾਂਡੇ ਤੋਂ
ਜੀ,
ਤੇ ਟਾਂਡੇ ਤੋਂ ਲਗਭਗ 5 ਕਿਲੋਮੀਟਰ ਦਾ ਜਿਹੜੀ ਪਾਈਪ ਹੈ ਉਹ ਪਹਾੜਾਂ ਦੇ ਉੱਪਰੋਂ ਘੁੰਮ ਕੇ ਫਿਰ ਮਸੌਲ ਨੂੰ ਮਿਲਦੀ ਹੈ, ਕਿਉਂਕਿ ਆਖਰੀ ਪਿੰਡ ਹੈ Punjab ਦਾ ਤੇ ਪਿੱਛੇ ਬਰਸਾਤਾਂ ਹੋਣ ਕਰਕੇ ਪਹਾੜ ਹੋ ਗਏ, ਸਲਿੱਪ ਹੋ ਗਏ, ਜਿਹੜੀ ਪਹਾੜ ਸਲਿੱਪ ਹੋ ਗਏ ਤੇ ਜਿਹੜੀ ਪਾਈਪ ਸੀ ਉਹ ਸਾਰੀਆਂ ਮਤਲਬ ਟੁੱਟ ਗਈਆਂ,
ਜੀ। ਲੈਂਡਸਲਾਈਡਸ ਕਰਕੇ
ਡਿਸਲੋਕੇਟ ਹੋ ਗਈਆਂ ਸਾਰੀ ਪਾਈਪਾਂ ਤੇ ਉੱਥੇ ਕੰਮ ਕਰਨਾ ਵੀ ਹੈ, ਅਪਰੋਕਸੀਮੇਟ 400-500 ਫੁੱਟ ਹਾਈਟ ਹੈ ਪਹਾੜ ਦੀ, ਤੇ ਬਿਲਕੁਲ ਰਿਜ ਹੈ, ਥੱਲੇ ਖਾਈ, ਦੋਨੋਂ ਪਾਸੇ ਖਾਈ ਹੈ, ਉੱਪਰੋਂ ਪਾਈਪ ਜਾਂਦੀ ਹੈ।
ਜੀ।
ਉਹ ਜਦੋਂ ਪਹਾੜ ਸਲਿੱਪ ਹੋਇਆ ਉਹ ਪਾਈਪਾਂ ਸਾਰੀਆਂ ਗਿਰ ਗਈਆਂ
ਜੀ।
ਤੇ ਉਹ ਅਸੀਂ ਹੁਣ ਵੈਸੇ ਪਾਈਪ ਸਾਰੀਆਂ ਅਰੇਂਜ ਹੋ ਗਿਆ, ਕਿਉਂਕਿ ਟੈਰੇਨ ਅਨਈਵਨ ਹੈ, ਕੰਮ ਕਰਨਾ ਥੋੜਾ ਜਿਹਾ ਮਤਲਬ ਨਾਰਮਲ ਪੋਜੀਸ਼ਨ ਨਾਲੋਂ ਡਿਫਿਕਲਟ ਹੁੰਦਾ, ਪਰ ਸਾਡੇ ਬੰਦੇ ਲੱਗ ਗਏ ਆ ਤੇ ਕੱਲ ਤੱਕ ਇਹਨੂੰ ਰੀਸਟੋਰ ਕਰ ਦੇਣਗੇ ਸਪਲਾਈ ਨੂੰ।
ਮਤਲਬ ਉਮੀਦ ਕਰਨ ਮਸੌਲ ਦੇ ਲੋਕ ਕਿ ਕੱਲ ਤੱਕ ਪਾਣੀ ਉਹਨਾਂ ਦੀ ਟੂਟੀਆਂ ਦੇ ਵਿੱਚ ਵਾਪਸ ਆ ਜਾਊਗਾ ਜੀ?
ਹਾਂਜੀ, ਕੱਲ ਈਵਨਿੰਗ ਤੱਕ ਮਤਲਬ ਸਾਨੂੰ ਅਸੀਂ ਸ਼ੋਰ ਆ ਕਿ ਉਹਨਾਂ ਦੇ ਪਾਣੀ ਆ ਜਾਏਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਰਮਨ ਜੀ।
ਹਾਂਜੀ, thank you ਜੀ, thank you.
ਸਰਪੰਚ ਦੇ ਘਰ ਦੇ ਵੀ ਲੈਣ ਆਉਂਦੇ ਪਏ ਨੇ ਪਾਣੀ।
ਹਾਂ ਹਾਂ, ਸਾਰੀ।
ਪਾਣੀ ਲੈ ਕੇ ਆਇਆ, ਉਹਨਾਂ ਨਾਲ ਲੜੀ ਜਾਂਦੇ ਨੇ।
ਸੋ ਇਹ ਕਹਾਣੀ ਪਿੰਡ ਮਸੌਲ ਦੀ, ਜਿੱਥੇ ਲੋਕਾਂ ਦਾ ਇਲਜ਼ਾਮ ਹੈ ਕਿ ਇਹ ਜਿਹੜਾ ਪਾਣੀ ਦੀ ਸਮੱਸਿਆ ਉਹ ਪਿਛਲੇ 1 ਮਹੀਨੇ ਤੋਂ ਚੱਲ ਰਹੀ ਹੈ ਔਰ ਪਿਛਲੇ 1 ਮਹੀਨੇ ਤੋਂ ਪੀਣ ਵਾਲੇ ਪਾਣੀ ਤੋਂ ਵੀ ਮਸੌਲ ਦੇ ਲੋਕ ਤਰਸੇ ਹੋਏ ਨੇ। ਹਾਲਾਂਕਿ ਇਸ ਪਿੰਡ ਦੇ ਵਿੱਚ ਜੋ ਜਾਣਕਾਰੀ ਹੈ ਕਿ ਲਗਭਗ 70 ਦੇ ਕਰੀਬ ਘਰ ਹੈਗੇ ਨੇ ਔਰ ਇਹ ਲੋਕ ਜਿਹੜੇ ਨੇ ਇੱਕ ਪਾਈਪਲਾਈਨ ਟੁੱਟ ਜਾਣ ਕਾਰਨ, ਕਿਉਂਕਿ ਪਿੱਛੇ ਬਾਰਿਸ਼ਾਂ ਵੀ ਬਹੁਤ ਹੋਈਆਂ ਨੇ ਔਰ ਉਹਨਾਂ ਬਾਰਿਸ਼ਾਂ ਦੇ ਕਾਰਨ ਪਾਈਪਲਾਈਨ ਟੁੱਟ ਗਈ, ਜੋ ਕਿ ਪਿਛਲੇ 1 ਮਹੀਨੇ ਤੋਂ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਪਾਈਪਲਾਈਨ ਟੁੱਟ ਜਾਣ ਕਾਰਨ ਉੱਥੇ ਪਾਣੀ ਜਿਹੜਾ ਨਹੀਂ ਪਹੁੰਚ ਪਾਇਆ। ਲੋਕਾਂ ਦਾ ਵੀ ਕਹਿਣਾ ਹੈ ਕਿ ਪੀਣ ਵਾਲਾ ਪਾਣੀ ਤੇ ਛੱਡੋ, ਉਹ ਕੱਪੜੇ ਧੋਣ ਤੇ ਨਹਾਉਣ ਤੋਂ ਵੀ ਕਿਤੇ ਨਾ ਕਿਤੇ ਸਿੱਧੇ ਤੌਰ ਦੇ ਉੱਤੇ ਜਿਹੜੇ ਨੇ ਵੰਚਿਤ ਨੇ। ਹਾਲਾਂਕਿ ਸਰਕਾਰੀ ਅਫਸਰਾਂ ਨਾਲ ਅਸੀਂ ਫੋਨ ਤੇ ਜ਼ਰੂਰ ਗੱਲਬਾਤ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾਈ। ਉਹਨਾਂ ਦਾ ਕਹਿਣਾ ਹੈ ਕਿ ਬਹੁਤ ਹੀ ਜਲਦ ਜਿਹੜਾ ਹੈ ਇਸ ਸਮੱਸਿਆ ਦਾ ਹੱਲ ਨਿਕਲ ਜਾਏਗਾ, ਪਰ ਲੰਬੇ ਸਮੇਂ ਤੋਂ ਇਹ ਲੋਕ ਜਿਹੜੇ ਨੇ ਤਰਾਸਦ ਨੇ। ਤਸਵੀਰਾਂ ਤੁਹਾਨੂੰ ਇਹ ਵੀ ਦਿਖਾਈਆਂ ਕਿ ਕਿਸ ਤਰੀਕੇ ਨਾਲ ਜਦ ਪਾਣੀ ਦਾ ਟੈਂਕਰ ਉੱਥੇ ਪਹੁੰਚਿਆ ਤਾਂ ਮਹਿਲਾਵਾਂ ਜਿਹੜੀਆਂ ਨੇ ਘਰ ਦੀਆਂ, ਉਹ ਪਾਣੀ ਲੈਣ ਉੱਥੇ ਪਹੁੰਚੀਆਂ, ਬਾਲਟੀਆਂ ਲੈ ਕੇ ਪਹੁੰਚੀਆਂ। ਆਪਸੀ ਲੜਾਈ ਵੀ ਕਿਤੇ ਨਾ ਕਿਤੇ ਇੱਕ ਪਾਣੀ ਦੀ ਬੂੰਦ ਨੂੰ ਲੈ ਕੇ ਵੀ ਜਿਹੜਾ ਉੱਥੇ ਲੜਾਈ ਵੀ ਹੁੰਦੀ ਹੋਈ ਨਜ਼ਰ ਆਈ। ਪਰ ਕਿਉਂ ਇਹ ਹਾਲਾਤ ਬਣੇ, ਕਿਸ ਤਰੀਕੇ ਨਾਲ ਹਾਲਾਤਾਂ ਦਾ ਉਹਨੇ ਇਸ ਦਾ ਨਿਪਟਾਰਾ ਹੋਏਗਾ ਜਾਂ ਕਦੋਂ ਤੱਕ, ਜਿਸ ਤਰੀਕੇ ਨਾਲ ਸਰਕਾਰੀ ਅਫਸਰ ਕਹਿ ਰਹੇ ਨੇ ਕਿ ਇੱਕ ਦੋ ਦਿਨ ਤੱਕ ਇਸ ਦਾ ਨਿਪਟਾਰਾ ਹੋ ਜਾਏਗਾ, ਪਰ ਜਦੋਂ ਨਿਪਟਾਰਾ ਹੋਏਗਾ ਕਿ ਜਲਦ ਤੋਂ ਜਲਦ ਪਾਣੀ ਉਹਨਾਂ ਤੱਕ ਪਹੁੰਚੇਗਾ, ਕਿ ਲੋਕ ਜਿਹੜੇ ਨੇ ਉੱਥੇ ਸਾਫ਼ ਪਾਣੀ ਪੀ ਪਾਣਗੇ, ਜੋ ਕਿ ਉਹਨਾਂ ਦੀ ਲੰਬੇ ਸਮੇਂ ਤੋਂ ਇਲਜ਼ਾਮ ਹੈ ਕਿ ਪਾਣੀ ਨਹੀਂ ਪਹੁੰਚਿਆ, ਕਦੋਂ ਤੱਕ ਇਸ ਦਾ ਹੱਲ ਹੋਏਗਾ, ਇਹ ਹੁਣ ਜਿਹੜੇ ਸਰਕਾਰੀ ਅਫਸਰ ਨੇ ਉਹਨਾਂ ਦੇ ਕੰਮ ਹੀ ਦੱਸਣਗੇ। ਕੈਮਰਾ ਪਰਸਨ ਸ਼ਿਵਾ ਦੇ ਨਾਲ ਸਾਇੰਦਰੁਲਾ, living india news, ਪਿੰਡ ਮਸੌਲ।